ਇਸ ਕਰਕੇ ਤੁਹਾਡਾ ਮਕਸਦ ਉਹ, ਅਸੀਂ ਨਹੀਂ ਬਈ ਯੂਕੇ ਭੇਜਣਾ, ਅਸੀਂ ਨਹੀਂ ਪੰਜਾਬ ਦੀ ਜਵਾਨੀ ਨੂੰ ਗਾਲਣਾ। ਸਾਡਾ ਤਾਂ ਮਕਸਦ, ਸਾਡਾ ਤਾਂ ਦੌਰ ਹੈ ਕਿ ਸਾਡੇ ਸਿੱਖਾਂ ਦੀ ਗਿਣਤੀ ਇੱਥੇ ਘਟੀ ਜਾਂਦੀ ਆ। ਸਾਡੇ ਤਾਂ ਇੱਥੇ ਹੋਈ ਕੀ ਜਾਂਦਾ, ਸਾਨੂੰ ਤਾਂ ਹਰ ਇੱਕ ਸਾਨੂੰ ਤਾਂ ਇੱਥੇ ਹਾਂ, ਬਸ ਇਹ ਨਹੀਂ ਯੂਕੇ ਜਾਊਗਾ ਬਾਈ। ਤੁਸੀਂ ਪੈਸਿਆਂ ਦੀ ਡੇਟ ਦੱਸ ਦਿਓ ਵੀ 10 ਦਿਨਾਂ ਦਾ ਦਿੰਦੇ, 15 ਦਿਨਾਂ ਦਾ ਦਿੰਦੇ। 50 20 ਚ ਕਿੰਨੇ ਹੁੰਦੇ ਨੇ ਪੰਜਾਬੀ ਦੇ ਬਾਈ, ਕਿੰਨੇ ਹੁੰਦੇ ਨੇ? 15 ਤੋਂ 20 ਦਿਨ। 15 ਤੋਂ 20 ਦਿਨਾਂ ਦੇ ਵਿੱਚ ਵਿੱਚ ਸਾਡਾ ਮਸਲਾ ਹੱਲ ਹੋ ਜੂ ਹੈ। ਮੇਰੇ ਕੋਲ ਹੁਣ ਨਹੀਂ ਬਹਾਨਾ ਚੱਲਣਾ, ਮੈਂ ਤੁਹਾਨੂੰ ਦੱਸਦਾ। ਆ 25 ਤਰੀਕ ਦਾ ਪ੍ਰੋਗਰਾਮ ਜਲੰਧਰ ਦਾ, ਇਹ ਤੋਂ ਪਹਿਲਾਂ ਅੰਮ੍ਰਿਤਸਰ ਦਾ, ਸਾਰੇ ਸ਼ਹਿਰਾਂ ਦਾ ਪ੍ਰੋਗਰਾਮ ਹੈ, ਚੰਡੀਗੜ੍ਹ 'ਚ ਜਾ ਕੇ ਦੇਖ ਲੈ, ਠੀਕ ਹੈ ਨਾ ਗੱਲ? ਤੇ ਆਪਣਾ ਬਾਈ ਤੇਰੇ ਕੋਲੇ ਭੇਜਾਂ ਇਹਨਾਂ ਨੂੰ, ਮੈਂ ਦੱਸ ਕਿਵੇਂ ਕਰਾਂ? ਹਰਿਮੰਦਰ ਸਾਹਿਬ ਮੈਂ ਜਾਣਾ ਰਹਿਣਾ। ਚੱਲ ਤੈਨੂੰ 20 ਦਿਨ ਦਾ ਟਾਈਮ, ਕੋਈ ਗੱਲ ਨਹੀਂ, ਦੇ ਦਿੰਦੇ। ਕੋਈ ਨਾ, ਜਦੋਂ 2 ਸਾਲ ਹੋਰ ਕੱਢ ਕੇ
ਕੱਢ ਲਾ ਅੱਜ ਕੱਲ੍ਹ।
ਅਸੀਂ ਤੇਰੇ ਆਫਿਸ ਵੀ ਨਹੀਂ ਆਉਂਦੇ 20 ਦਿਨ, ਤੇਰੇ ਆਫਿਸ ਵੀ ਨਹੀਂ ਆਉਂਦੇ, ਜਾ। ਅਸੀਂ ਨਹੀਂ ਆਉਂਦੇ, ਤੈਨੂੰ 20 ਦਿਨ ਨਹੀਂ ਬੁਲਾਉਂਦੇ। ਹਾਂਜੀ ਬਾਈ। ਨਹੀਂ ਭੈਣੇ, ਪਲੀਜ਼, ਮੈਂ ਤਾਂ ਤੂੰ ਮੇਰੇ ਕੋਲੇ ਕਦੋਂ ਮਰਜ਼ੀ ਆ ਜਾ, ਤੂੰ ਸਾਡੀ ਧੀ ਆ, ਸਾਡੀ ਭੈਣ ਆ। ਜਦੋਂ ਮਰਜ਼ੀ ਮੈਂ ਦਰਬਾਰ ਸਾਹਿਬ ਵੀ ਕਿਤੇ ਆਉਣਾ, ਜਦੋਂ ਮਰਜ਼ੀ ਤੁਸੀਂ ਸਾਡੇ ਧੀਆਂ ਭੈਣਾਂ, ਜਦੋਂ ਮੈਨੂੰ ਮਰਜ਼ੀ ਆ ਕੇ ਮਿਲ ਸਕਦਾ, ਠੀਕ ਆ? ਹਾਂ, ਕੋਈ ਨਾ ਭੈਣੇ, ਕੋਈ ਗੱਲ ਨਹੀਂ, ਕਿਸੇ ਦਾ ਕੋਈ।
ਮਿਹਰਬਾਨੀ।